ਜ਼ਿਲ੍ਹਾ ਕਚਹਿਰੀ ਦੇ ਅਨੇਕਾਂ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਨਾਲ ਇੱਥੋਂ ਦੇ ਦੁਕਾਨਦਾਰ ਕਾਫੀ ਪਰੇਸ਼ਾਨ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਬਰਸਾਤਾਂ ਦਾ ਮੌਸਮ ਹੋਣ ਕਰਕੇ ਗੰਦਗੀ ਦੇ ਵਿੱਚ ਕੀਟ ਕੀਟਾਣੂ ਤੇ ਮੱਛਰ ਜ਼ਿਆਦਾ ਹੁੰਦੇ ਹਨ, ਜਿਸ ਨਾਲ ਬਿਮਾਰੀਆਂ ਫੈਲਣ ਦਾ ਡਰ ਬਣਿਆ ਰਹਿੰਦਾ ਹੈ। ਲੋਕਾਂ ਨੇ ਕਿਹਾ ਹੈ ਕਿ ਕਚਹਿਰੀ ਤੇ ਤਹਿਸੀਲ ਵਿੱਚ ਸਰਕਾਰ ਨੂੰ ਬਹੁਤ ਵੱਡੀ ਰੈਵਨਿਊ ਹਾਸਿਲ ਹੁੰਦੀ ਹੈ, ਇਸ ਕਰਕੇ ਇਸ ਕੰਪਲੈਕਸ ਨੂੰ ਸਾਫ਼ ਸੁਥਰਾ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਸਾਰੇ ਵੱਡੇ ਦਫ਼ਤਰ ਇਸੇ ਕੰਪਲੈਕਸ ਦੇ ਵਿੱਚ ਹਨ।
ਕਚਹਿਰੀ ਅੰਦਰ ਇੰਨੀ ਗੰਦਗੀ ਵੀ ਜਿੱਥੇ ਪਾਣੀ ਟੂਟੀ ਲੱਗੀ, ਉੱਥੇ ਇੰਨਾ ਗੰਦ ਦਾ ਢੇਰ ਲੱਗਾ ਪਿਆ, ਉਹਦੇ ਹੱਦ ਹੀ ਹੱਦ ਹੀ ਨਹੀਂ ਹੈਗੀ। ਉਹਦੇ ਫਲੱਸ਼ ਜਾਓ ਤੇ ਫਲੱਸ਼ਾਂ 'ਚ ਟੂਟੀਆਂ ਟੁੱਟੀਆਂ ਪਈਆਂ, ਪਾਣੀ ਉੱਥੇ ਹੈਗਾ ਹੀ ਨਹੀਂ, ਬਦਬੂ ਇੰਨੀ ਆ ਰਹੀ ਹੈ। ਕਚਹਿਰੀ ਦੀ ਕਰੋੜਾਂ ਰੁਪਏ ਦੀ ਆਮਦਨ ਸਰਕਾਰ ਨੂੰ ਹੋਵੇ ਤੇ ਇੱਥੇ ਗੰਦਗੀ ਦਾ ਕਿਸੇ ਅਫਸਰ ਦਾ ਕੋਈ ਧਿਆਨ ਨਹੀਂ ਇੱਥੇ ਹੈਗਾ ਸਫਾਈ ਵੱਲ। ਹਰ ਜਗ੍ਹਾ ਕੂੜੇ ਦੇ ਢੇਰ ਲੱਗੇ ਪਏ ਆ। ਸਫਾਈ ਕਰਾਉਣ, ਹੋਰ ਕੀ ਕਹਿਣਾ, ਦੇਖਭਾਲ ਕਰਨ ਇੱਥੋਂ ਦੀ, ਜਿੱਥੋਂ ਕਰੋੜਾਂ ਰੁਪਏ ਦੀ ਆਮਦਨ ਹੈ, ਰਜਿਸਟਰੀਆਂ ਲੋਕੀ ਕਰਾਉਣ ਆਉਂਦੇ ਆ, ਉੱਥੇ ਗੰਦਗੀ ਦੇ ਢੇਰ ਲੱਗੇ ਪਏ ਬਾਹਰ।
ਮੈਂ ਵੀ ਜੋ ਬਾਊ ਜੀ ਨੇ ਕਿਹਾ, ਇਹਨਾਂ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਔਰ ਇਹ ਸਫਾਈ ਜਿਹੜੀ ਹੈ ਬੜੀ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਮੱਛਰ ਹੈ, ਬਰਸਾਤ ਹੈ, ਕਿੰਨੇ ਮੀਂਹ ਪਏ ਨੇ ਤੇ ਮਤਲਬ ਕਿ ਇਹਦੇ ਵਾਸਤੇ ਲੋਕਾਂ ਨੂੰ ਮਤਲਬ ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਧਰ ਵੀ ਧਿਆਨ ਦਿੱਤਾ ਜਾਵੇ, ਤਾਂ ਕਿ ਸਫਾਈ ਜਿਹੜੀ ਹੈ ਬਹੁਤ ਜ਼ਰੂਰੀ ਹੈ।
ਡੇਂਗੂ ਆਉਣ ਦਾ ਚਾਂਸ ਹੈ।
ਇੱਥੇ ਵੇਖੋ ਢੇਰ ਲੱਗੇ, ਤੁਸੀਂ ਉਹ ਦੇਖ, ਇੱਥੇ ਸਫਾਈ ਵਾਲਾ ਵੀ ਕੋਈ ਨਹੀਂ ਆ ਰਿਹਾ, ਝਾੜੂ ਫੇਰਨ ਵਾਲਾ ਕੋਈ ਨਹੀਂ ਆਉਂਦਾ। ਮਤਲਬ ਕਿ ਸਾਰੇ ਲੋਕੀ ਮਤਲਬ ਪਰੇਸ਼ਾਨ ਹੈਗੇ ਨੇ ਇਹਨਾਂ ਦੀ, ਮਤਲਬ ਕਿ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਆ ਕਿ ਇੱਥੇ ਸਫਾਈ ਵਾਲੇ ਲਗਾਏ ਜਾਣ।
ਕਚਹਿਰੀ ਦੇ ਵਿੱਚ ਜਗ੍ਹਾ ਜਗ੍ਹਾ ਤੇ ਕਈਆਂ ਥਾਵਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਨਾਲ ਇੱਥੇ ਅਨੇਕਾਂ ਆਉਣ ਵਾਲੇ ਲੋਕਾਂ ਨੂੰ ਬਹੁਤ ਬੁਰਾ ਲੱਗਦਾ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਉਹ ਕਈ ਵਾਰ ਇੱਥੇ ਕਦੀ ਕਦੀ ਟਰਾਲੀਆਂ ਲੈ ਕੇ ਆਉਂਦੇ ਹਨ, ਕੂੜਾ ਚੁੱਕਦੇ ਹਨ। ਜ਼ਿਆਦਾਤਰ ਇੱਥੇ ਢੇਰ ਲੱਗੇ ਰਹਿੰਦੇ ਹਨ, ਜਿਸ ਨਾਲ ਮੱਛਰ, ਮੱਖੀਆਂ, ਕੀਟਾਣੂ ਤੇ ਹੋਰ ਬਹੁਤ ਗੰਦਗੀ ਕਾਰਨ ਸਾਨੂੰ ਲੋਕਾਂ ਨੂੰ ਕਈਆਂ ਨੂੰ ਮੂੰਹ ਢੱਕ ਕੇ ਲੰਘਣਾ ਪੈਂਦਾ ਹੈ ਤੇ ਇਹਨਾਂ ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇੱਥੋਂ ਕੂੜਾ ਚੁੱਕਿਆ ਜਾਵੇ। ਕਚਹਿਰੀ ਦੇ ਵਿੱਚ ਅਨੇਕਾਂ ਲੋਕ ਆਉਂਦੇ ਹਨ, ਉਹਨਾਂ ਦੇ ਮਨਾਂ ਤੇ ਕੋਈ ਬੁਰਾ ਅਸਰ ਨਾ ਪੜੇ। ਖਬਰਨਾਮਾ Fastway ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।